ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ ਤੇ ਪੰਜਾਬ ਦੇ ਸੱਭਿਆਚਾਰ ਨੂੰ ਸਦੀਆਂ ਤੋਂ ਲੋਕ ਜਾਣਦੇ ਨੇ। ਵਰਲਡ ਲੈਵਲ ਤੇ ਹੁਣ ਪੰਜਾਬੀ ਮਸ਼ਹੂਰ ਨੇ। ਪੰਜਾਬ ਦਾ ਭੰਗੜਾ ਤੇ ਗਿੱਧਾ ਅਤੇ ਲੋਕ ਗੀਤ ਪ੍ਰਚਲਿਤ ਨੇ। ਪਰ ਅੱਜ ਇੱਕ ਐਸੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹਨੂੰ ਮੈਂ ਜੇਕਰ ਕਹਾਂ ਕਿ ਭੰਗੜੇ ਦੀ ਚੱਲਦੀ ਫਿਰਦੀ ਅਕੈਡਮੀ ਹੈ ਜਾਂ ਭੰਗੜੇ ਦੇ ਬਾਬਾ ਬੋਹੜ ਕਹਿ ਲਈਏ, ਇਹ ਵੀ ਕਹਿਣਾ ਗਲਤ ਨਹੀਂ ਹੋਏਗਾ। ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਬਟਾਲੇ ਦੇ ਨਜ਼ਦੀਕ ਪਿੰਡ ਖੋਖਰ ਫੌਜੀਆਂ, ਉਹਨਾਂ ਦੇ ਕਮਰੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਜਿੰਨੇ ਤੁਸੀਂ ਇਨਾਮ ਦੇਖ ਰਹੇ ਹੋ, ਸਰਦਾਰ ਹਰਭਜਨ ਸਿੰਘ ਮਾਸਟਰ ਸਾਹਿਬ, ਉਹਨਾਂ ਨੇ ਭੰਗੜੇ ਦੇ ਵਿੱਚ ਨਾਮਨਾ ਖੱਟਿਆ, ਇਹ ਸਾਰੇ ਇਨਾਮ ਉਹਨਾਂ ਨੇ ਜਿੱਤੇ ਹਨ। ਆਓ, ਬੜੇ ਮਾਣ ਨਾਲ ਸਾਡੇ ਚੈਨਲ ਵੱਲੋਂ ਅੱਜ ਉਹਨਾਂ ਨੂੰ ਤੁਹਾਡੇ ਮੈਂ ਰੂਬਰੂ ਕਰ ਰਿਹਾ। ਇੱਕ ਜ਼ਿੰਦਗੀ ਤੇ ਪੰਛੀ ਝਾਤ ਮਾਰਾਂਗੇ। 87 ਸਾਲ ਦੀ ਉਮਰ ਹੈ, ਜੇ ਗੱਲ ਕਰਾਂ ਤੇ ਇੱਕ ਸਦੀ ਹੋ ਜਾਂਦੀ ਹੈ। ਇੱਕ ਸਦੀ ਤੋਂ ਪਹਿਲਾਂ ਭੰਗੜੇ ਦਾ ਰੂਪ ਕਿਹੋ ਜਿਹਾ ਸੀ, ਉਹਨਾਂ ਭੰਗੜਾ ਕਿੱਥੇ ਵੇਖਿਆ, ਕਿੱਦਾਂ ਸ਼ੁਰੂ ਕੀਤਾ ਤੇ ਹੁਣ ਉਹ ਕੀ ਕੁਝ ਕਰ ਰਹੇ ਨੇ ਤੇ ਕੀ ਕੁਝ ਕਰਨਾ ਚਾਹੁੰਦੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਰਦਾਰ ਹਰਭਜਨ ਸਿੰਘ ਜੀ, ਸਭ ਤੋਂ ਪਹਿਲਾਂ ਨਿੱਘਾ ਸਵਾਗਤ ਹੈ, ਬਹੁਤ ਸਾਰੀਆਂ ਵਧਾਈਆਂ, ਕਿਉਂਕਿ ਪੰਜਾਬ ਦੇ ਇਸ ਕਲਚਰ ਨੂੰ ਤੁਸੀਂ ਉਹਨੂੰ ਵਰਲਡ ਲੈਵਲ ਤੇ ਇੱਕ ਵੱਖਰੀ ਪਛਾਣ ਦਿੱਤੀ ਹੈ। ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ 87 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਭੰਗੜਾ ਟਾਵਾਂ ਟਾਵਾਂ ਕੋਈ ਪਾਉਂਦਾ ਸੀ। ਕਿੱਥੇ ਤੁਸੀਂ ਭੰਗੜਾ ਵੇਖਿਆ ਤੇ ਕਿੱਥੋਂ ਤੁਹਾਨੂੰ ਚੇਟਕ ਲੱਗੀ?
ਮੇਰੀ ਉਮਰ 7 ਸਾਲ ਦੀ ਸੀ ਉਦੋਂ, ਮੈਂ ਪਹਿਲੀ ਵਾਰ ਭੰਗੜਾ ਵੇਖਿਆ। ਅਸੀਂ ਜੋ ਭਾਰਤੀ ਵੰਡ ਹੋਈ ਆ, ਅਸੀਂ ਉਸ ਪੰਜਾਬ 'ਚੋਂ ਇਸ ਪੰਜਾਬ 'ਚ ਆ ਗਏ। ਇਹ ਭੰਗੜਾ ਉਦੋਂ ਪੈਂਦਾ ਸੀ ਉਸ ਪੰਜਾਬ 'ਚ, ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦਾ ਏਰੀਆ ਤੇ ਗੁਰਦਾਸਪੁਰ ਦਾ ਏਰੀਆ ਤੇ ਸਿਆਲਕੋਟ ਦਾ ਏਰੀਆ। ਸਿਆਲਕੋਟ ਦਾ ਏਰੀਆ ਉਹ ਜਿਹੜਾ ਜੰਮੂ ਦੇ ਨਾਲ ਲੱਗਦਾ, ਜੰਮੂ ਵਿੱਚ ਇਲਾਕੇ 'ਚ ਵੀ ਭੰਗੜਾ ਪੈਂਦਾ ਸੀਗਾ। ਬਾਕੀ ਭੰਗੜਾ ਪੂਰੇ ਪੰਜਾਬ 'ਚ ਕਿਤੇ ਨਹੀਂ ਸੀਗਾ। ਬਾਕੀ ਭੰਗੜਾ ਤਾਂ ਗੁਰਦਾਸਪੁਰ ਏਰੀਏ 'ਚ ਸੀਗਾ। ਤੇ ਚਾਰ ਥਾਈਂ ਉਹ ਪਾਕਿਸਤਾਨ 'ਚ ਮੇਲੇ ਲੱਗਦੇ ਸੀ, ਹੋਰ ਪਿੰਡਾਂ 'ਚ ਵੀ ਵਿਸਾਖੀ ਦੇ। ਤੇ ਭੰਗੜੇ ਵਿਸਾਖੀ ਦੇ ਸਾਰਾ ਮਹੀਨਾ ਭੰਗੜੇ ਪਾਉਣੇ ਨੇ ਤੇ ਅਖੀਰ ਵਿਸਾਖੀ ਵਾਲੇ ਦਿਨ ਆ ਕੇ ਮੇਲੇ 'ਚ ਭੰਗੜਾ ਪਾਉਣਾ, ਜਿੱਥੇ ਮੇਲਾ ਲੱਗਦਾ ਸੀ। ਮੈਂ ਗੁਰਦਾਸਪੁਰ ਦੀ ਗੱਲ ਕਰੀਏ ਤੇ ਗੁਰਦਾਸਪੁਰ 'ਚ ਚਾਰ ਇਹੋ ਸ਼ਹਿਰ, ਪਿੰਡ ਸਨ ਜਾਂ ਡੇਰੇ ਸਨ ਜਿੱਥੇ ਭੰਗੜਾ ਪੈਂਦਾ ਸੀ। ਇੱਕ ਡੇਰਾ ਬਾਬਾ ਨਾਨਕ, ਧਾਰੀਵਾਲ ਲਾਗੇ ਲੇਹਲ ਪਿੰਡ, ਇੱਕ ਮਹੰਤਾਂ ਦੀ ਪੰਡੋਰੀ, ਇੱਕ ਇੱਥੇ। ਇਹਨਾਂ ਤਿੰਨਾਂ ਚੌਂ ਥਾਈਂ ਭੰਗੜੇ ਪੈਂਦੇ ਸਨ ਮੇਲੇ ਵਾਲੇ ਦਿਨ, ਖਾਸ ਕਰਕੇ ਵਿਸਾਖੀ ਵਾਲੇ ਦਿਨ। ਸਾਰਾ ਦਿਨ, ਸਾਰੀ ਰਾਤ ਨੂੰ ਲੋਕਾਂ ਭੰਗੜੇ ਪਾਉਂਦੇ ਰਹਿਣਾ ਤੇ ਅਖੀਰ ਉਹਨਾਂ ਦਿਨਾਂ 'ਚ ਜਾ ਕੇ ਮੇਲੇ 'ਤੇ ਭੰਗੜਾ ਪਾ ਕੇ ਤੇ ਉਸੇ ਵੇਲੇ ਭੰਗੜਾ ਖਤਮ ਹੋ ਜਾਣਾ। ਅੱਗੇ ਫਿਰ ਨਾ ਕਣਕਾਂ ਵਾਢੀ ਸ਼ੁਰੂ ਹੋ ਜਾਣੀਆਂ ਤੇ ਕਣਕਾਂ ਵਾਢੀ ਸ਼ੁਰੂ ਹੋ ਜਾਣੀ। ਇਹ ਭੰਗੜਾ ਉਸ ਹਿੱਸਾ ਸੀ, ਲੈਵਲ ਸੀ ਹੁੰਦਾ। ਉਹ ਤੋਂ ਬਾਅਦ 'ਚ ਭੰਗੜਾ ਪਹਿਲਾਂ ਚੌਂ ਕਾਲਜਾਂ 'ਚ ਹੋਇਆ, ਸ਼ੁਰੂ ਹੋਇਆ। ਉਹੀ ਮਨੋਹਰ ਦੀਪਕ ਤੇ ਉਹਨਾਂ ਭਰਾ ਵਿਚਾਰੇ ਸਨ, ਤਿੰਨ ਚਾਰੇ ਭਰਾ। ਇੱਕ ਸੀ ਵਾਲਾ ਰਾਣਾ ਸੀਗਾ, ਚਮਨ ਲਾਲ ਰਾਣਾ, ਉਹ ਸਿਆਲਕੋਟ ਏਰੀਆ ਦਾ ਸੀਗਾ, ਲੇਕਿਨ ਹੈ ਉਹ ਪੈਪਸੂ ਵਾਲੇ ਸ਼ਾਇਦ ਬੈਠੇ ਸੀਗੇ। ਉਹਨਾਂ ਸ਼ੁਰੂ ਕੀਤਾ ਭੰਗੜਾ ਸਟੇਜ 'ਤੇ। ਪਹਿਲਾਂ ਸਟੇਜ 'ਤੇ ਭੰਗੜਾ ਨਹੀਂ ਸੀ ਪੈਂਦਾ।
ਕੋਈ ਦੱਸਦੇ ਨੇ ਕਿ ਸਮਾਂ ਇਹੋ ਤੇ ਕੋਈ ਮਿਲਟਰੀ 'ਚ ਇੱਕ ਸਿੱਖ ਰੈਜੀਮੈਂਟ ਸੀ, ਉਹਨਾਂ ਭੰਗੜਾ ਸ਼ੁਰੂ ਕੀਤਾ ਸੀਗਾ, ਪਰ ਉਹਨਾਂ ਕਾਸਟਿਊਮ ਨਹੀਂ ਸੀ ਕੋਈ ਉਹਦੀ। ਉਹਨਾਂ ਪੀਟੀ ਡਰੈਸ 'ਚ ਭੰਗੜਾ ਸ਼ੁਰੂ ਕੀਤਾ ਸੀ। ਉਹ 10-15 ਮਿੰਟ ਬਾਅਦ ਭੰਗੜਾ ਪਾਉਣਾ, ਪੀਟੀ ਡਰੈਸ 'ਚ ਪਾਉਣਾ, ਕਾਸਟਿਊਮ ਬਾਅਦ 'ਚ ਆਈ ਆ। ਬੇਸਿਕਲੀ ਕਾਸਟਿਊਮ ਜਿਹੜੀ ਹੁਣ ਚੱਲਦੀ ਹੈ, ਇਹ ਭੰਗੜੇ ਦੀ ਕਾਸਟਿਊਮ ਹੈ ਹੀ ਨਹੀਂ ਸੀ। ਭੰਗੜੇ 'ਚ ਆਮ ਲੋਕੀ ਜਿਹੜੇ ਕੱਪੜੇ ਪਾਉਂਦੇ ਨੇ ਨਾ, ਚਾਦਰੇ, ਖੁੱਲ੍ਹੇ ਚਾਦਰੇ ਤੇ ਕਮੀਜ਼ ਗੋਲ ਕਾਲਰ ਵਾਲੀ ਕਰ ਲਓ ਜਾਂ ਕਾਲਰਾਂ ਵਾਲੀ ਕਰ ਲਓ, ਉੱਤੇ ਆਮ ਜੈਕਟ ਜਿਹੀ ਤੇ ਆਮ ਜਿਹੀ ਹੁੰਦੀ ਆ। ਪਰ ਉਹ ਜਦੋਂ ਭੰਗੜਾ ਪੈਂਦਾ ਸੀ ਨਾ, ਇਹ ਵਿਸਾਖੀ ਵਾਲੇ ਦਿਨ, ਉਹ ਤੇ ਗਰਮੀ ਬਹੁਤ ਹੁੰਦੀ, ਜੈਕਟ ਪੈਂਦੀ ਨਹੀਂ ਉਦੋਂ। ਉਹ ਤਾਂ ਆਮ ਭੰਗੜਾ ਪਾਉਂਦੇ, ਕਈ ਵਾਰ ਨੰਗੇ ਪਿੰਡੇ ਭੰਗੜਾ ਪਾਉਂਦੇ ਹਨ, ਕੋਈ ਉਹਦਾ ਟਾਈਮ ਕੋਈ ਨਹੀਂ ਸੀ ਉਹਦਾ। ਹੁਣ ਤਾਂ ਸਟੇਟ ਟਾਈਮ 8 ਮਿੰਟ ਦਾ ਟਾਈਮ, 10 ਮਿੰਟ ਟਾਈਮ ਹੈ, ਉਹ ਕੋਈ ਟਾਈਮ ਨਹੀਂ ਸੀ, ਖੁੱਲ੍ਹਾ ਭੰਗੜਾ ਸੀ, ਜਿੱਦਾਂ ਮਰਜ਼ੀ ਪਾਈ ਜਾਂਦੇ ਹੁੰਦੇ।
ਸਰਦਾਰ ਹਰਭਜਨ ਸਿੰਘ ਜੀ, ਪਾਕਿਸਤਾਨ 'ਚ ਤੁਹਾਡਾ ਜਨਮ ਕਿਹੜੇ ਜਗ੍ਹਾ ਤੇ ਹੋਇਆ ਤੇ ਇੱਥੇ ਖੋਖਰ ਫੌਜੀਆਂ ਕਦੋਂ ਆਉਣਾ ਹੋਇਆ?
ਖੋਖਰ ਫੌਜੀਆਂ ਪਾਕਿਸਤਾਨ 47 ਤੋਂ ਬਾਅਦ ਅਸੀਂ ਇੱਕ ਪਿੰਡ ਆ ਵਡਾਲਾ ਬੰਗਰ ਲਾਗੇ ਭੱਡਵਾਂ, ਸਾਨੂੰ 3 ਸਾਲ ਅਸੀਂ ਉੱਥੇ ਰਹੇ, 4 ਸਾਲ ਰਹੇ ਕੱਚੀ ਅਲਾਟਮੈਂਟ 'ਚ। ਉਹਨੂੰ ਕਹਿੰਦੇ
ਪਾਕਿਸਤਾਨ ਕਿੱਥੇ ਸੀ?
ਪਾਕਿਸਤਾਨ ਪਿੰਡ ਗਰਾਲਾ ਸੀ ਸਾਡਾ, ਗਰਾਲਾ ਲੱਲੀਆਂ। ਉਹ ਤਹਿਸੀਲ ਸ਼ੱਕਰਗੜ੍ਹ ਸੀ, ਜ਼ਿਲ੍ਹਾ ਗੁਰਦਾਸਪੁਰ ਸੀਗਾ। ਤੇ ਕਰਤਾਰਪੁਰ ਸਾਹਿਬ ਗੁਰਦੁਆਰਾ ਨਾ, ਇੱਥੋਂ 7-8 ਕਿਲੋਮੀਟਰ ਅੱਗੇ ਆ ਪਿੰਡ। ਉਸ ਤੋਂ ਬਾਅਦ ਅਸੀਂ ਇੱਥੇ ਇੱਧਰ ਆ ਕੇ, ਪਾਕਿਸਤਾਨ 'ਚ ਆ ਗਏ, ਇੱਧਰ ਆ ਗਏ। ਉਹਨਾਂ ਦੇ ਸੀਗਾ ਜਦੋਂ ਜਿਹੜੇ ਮੁਸਲਮਾਨ ਇੱਧਰੋਂ ਗਏ ਸਨ, ਉੱਧਰ ਜੋ ਉੱਧਰੋਂ ਲੋਕ ਇੱਧਰ ਆ ਗਏ, ਉਦੋਂ ਕੋਈ ਸਿਸਟਮ ਨਹੀਂ ਸੀ ਵੀ ਉਹਨਾਂ ਕਿਹਾ ਪਿੰਡ ਖਾਲੀ ਮੱਲ ਲਓ। ਸਾਨੂੰ ਪਿੰਡ ਖਾਲੀ ਲੱਭਾ ਇੱਕ, ਉੱਥੇ ਬਹਿ ਗਏ। ਉਹ ਇੱਕ ਇਹਨੂੰ ਕਹਿੰਦੇ ਕੱਚੀ ਅਲਾਟਮੈਂਟ। ਪੱਕੀ ਅਲਾਟਮੈਂਟ ਬਾਅਦ 'ਚ ਹੋਈਆਂ ਨੇ। ਪੱਕੀ ਅਲਾਟਮੈਂਟ ਸਾਡੀ ਇਹ ਪਿੰਡ 'ਚ ਹੋਈ, ਖੋਖਰ ਫੌਜੀਆਂ 'ਚ। ਇਹ ਸਨ 55 ਦੀ ਗੱਲ ਆ, ਇਹ 52 53 ਦੀ ਗੱਲ ਆ। ਤੇ ਉਦੋਂ ਅਸੀਂ ਇੱਥੇ, ਉਦੋਂ ਇੱਥੇ ਪਿੰਡ 'ਚ ਬੈਠੇ ਹਾਂ।
ਸਰਦਾਰ ਜੀ, ਭੰਗੜੇ ਦੇ ਵਿੱਚ ਇੰਨਾ ਵੱਡਾ ਨਾਂ ਕਮਾਉਣਾ, ਤਸਵੀਰਾਂ ਸਾਡੇ ਦਰਸ਼ਕ ਵੇਖਣਗੇ ਸਕਰੀਨ ਤੇ। ਦੇਸ਼ ਦੇ ਵੱਖ-ਵੱਖ ਪ੍ਰਧਾਨ ਮੰਤਰੀ, ਜੇ ਮੈਂ ਗੱਲ ਕਰਾਂ ਪੰਡਿਤ ਜਵਾਹਰ ਲਾਲ ਨਹਿਰੂ, ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਜਾਂ ਰਾਜੀਵ ਗਾਂਧੀ, ਇੰਦਰਾ ਗਾਂਧੀ, ਉਹਨਾਂ ਕੋਲ ਤੁਸੀਂ ਮਾਨ ਸਨਮਾਨ ਲੈ ਰਹੇ ਹੋ, ਉਹਨਾਂ ਨਾਲ ਤੁਹਾਡੀਆਂ ਤਸਵੀਰਾਂ ਲੋਕ ਵੇਖਣਗੇ ਸਕਰੀਨ ਦੇ ਉੱਤੇ। ਦੇਸ਼ ਦੇ ਰਾਸ਼ਟਰਪਤੀ ਵੀ ਵੀ ਗਿਰੀ ਜੀ ਜਾਂ ਗਿਆਨੀ ਜ਼ੈਲ ਸਿੰਘ ਜੀ, ਹੋਰ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਨਾਲ ਜਿਹੜੀਆਂ ਫੋਟੋਆਂ ਤੁਹਾਡੀਆਂ, ਇੰਨੀ ਦੂਰ ਤੱਕ ਭੰਗੜੇ ਨੂੰ ਲੈ ਕੇ ਜਾਣਾ, ਇੰਨਾ ਨਾਮ ਨਾ ਖੱਟਣਾ, ਕੁਝ ਗੱਲਾਂ ਯਾਦ ਨੇ ਜੋ ਤੁਸੀਂ ਇੱਕ ਪਗੜੀ ਸਜਾ ਰਹੇ ਹੋ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ, ਉਹ ਥੋੜ੍ਹੀ ਗੱਲ ਸਾਂਝੀ ਕਰੀਏ।
ਪੰਡਤ ਜਵਾਹਰ ਲਾਲ ਨਹਿਰੂ ਪੰਜਾਬ ਨੂੰ ਬਹੁਤ ਪਿਆਰ ਕਰਦੇ ਸਨ। ਤੇ ਇੱਕ ਹੁੰਦਾ ਜਦੋਂ ਐਟ ਹੋਮ ਹੁੰਦਾ, ਤੇ ਉਹ ਸੱਦਦੇ ਨੇ ਸਾਰੀ ਟੀਮਾਂ ਨੂੰ, ਉਹਨਾਂ ਘਰ ਜਾਣਾ ਪੈਂਦਾ। ਤੇ ਪੰਜਾਬ ਦੇ ਵੱਲੋਂ ਚੋਣੀ ਯਾਨੀ ਸਰਦਾਰਾਂ ਦੀ ਪੱਗ ਹੀ ਆ, ਪੰਜਾਬ ਦੀ ਪੱਗ ਹੀ ਆ। ਤੇ ਉਹ ਉਹਨਾਂ ਦੀ ਨਿਸ਼ਾਨੀ ਤੌਰ 'ਤੇ ਉਹਨਾਂ ਦੇ ਸਿਰ 'ਤੇ ਪੱਗ ਰੱਖੀ ਗਈ, ਉਹ ਮੌਕਾ ਮੈਨੂੰ ਮਿਲਿਆ। ਤੇ ਉਹ ਪੰਜਾਬ ਦੀ ਇੱਕ ਸ਼ਾਨ ਬਣ ਗਈ, ਪੰਜਾਬ ਦੇ ਸਿਰ 'ਤੇ ਪੱਗ ਬਣੀ। ਇਸ ਤਰ੍ਹਾਂ ਹੀ ਮੈਡਮ ਇੰਦਰਾ ਗਾਂਧੀ ਦੇ, ਤੇ ਮੈਡਮ ਇੰਦਰਾ ਗਾਂਧੀ ਪਹਿਲਾਂ ਤਾਂ ਕਹਿੰਦੀ ਸੀ, "ये ਸਰਦਾਰੋਂ ਕੇ ਲਿਏ ਨਹੀਂ, ਉਸ ਤੋਂ ਬਾਅਦ, ਸੌਰੀ, ਪਹਿਲਾਂ ਉਦੋਂ ਲਾਲ ਬਹਾਦਰ ਸ਼ਾਸਤਰੀ ਜੀ ਆਏ, ਉਹਨਾਂ ਪੱਗ ਧਰਨ ਲੱਗੇ ਤੇ ਉਹ ਕਹਿੰਦੇ ਲੱਗੇ ਵੀ ਮੈਂ ਨਹੀਂ ਪਗੜੀ ਨਹੀਂ ਪਹਿਨਦਾ, मैं तो खादी पहनता हूँ। ਇਸ ਵਾਸਤੇ ਉਹਨਾਂ ਨੂੰ ਪਗੜੀ ਨਹੀਂ ਲੱਗੀ। ਮੈਡਮ ਇੰਦਰਾ ਗਾਂਧੀ ਆਏ, ਉਹਨਾਂ ਆਖਿਆ ਜੀ सरदारों के लिए ਹੈ। ਉਹਨਾਂ ਆਖਿਆ, ਮੈਡਮ ਜੀ ਠੀਕ ਹੈ ਵੀ you are Sardar of the nation। ਉਹਨਾਂ ਆਖਿਆ ਰੱਖੋ ਪਗੜੀ। ਇਸੇ ਰਾਜੀਵ ਗਾਂਧੀ ਹੋਰਾਂ ਦੇ ਸਿਰ ਤੇ, ਤੇ ਸੋਨੀਆ ਗਾਂਧੀ ਸਿਰ ਤੇ। ਉਦੋਂ ਕਟਾਕਸ਼ ਸੀਗਾ ਪੰਜਾਬੀਆਂ ਦੇ, ਤੇ ਉਹ ਥੋੜ੍ਹਾ ਜਿਹਾ ਝਿਜਕ ਵੀ ਸੀਗੀ। ਤੇ ਜਦੋਂ ਉਹਨਾਂ ਹਿੰਦੁਸਤਾਨੀ ਜਿਹੜੇ ਪ੍ਰਾਂਤ ਸਨ, ਉਹਨਾਂ ਦੀ ਸਾਰੀ, ਜਿਵੇਂ ਪਹਿਲਾਂ ਆਰਮੀ ਜਾਂਦੀ ਆ ਜਾਂ ਜਹਾਜ਼ ਜਾਂਦੇ ਨੇ, ਜਹਾਜ਼ ਬਾਅਦ 'ਚ ਆਉਂਦੇ ਨੇ, ਸਾਰੇ ਟੈਂਕ ਜਾਂਦੇ ਨੇ, ਤੇ ਫਿਰ ਲੋਕਾਂ ਦੀਆਂ ਝਾਕੀਆਂ ਜਾਂਦੀਆਂ ਸੂਬਿਆਂ ਦੀਆਂ, ਫਿਰ ਬਾਹਰ ਲੋਕ ਨਾਚ ਆਉਂਦੇ ਨੇ, ਉਹ ਜਾਂਦੇ ਨੇ, ਪਰੇਡ 'ਚ ਸ਼ਾਮਲ ਹੁੰਦੇ ਨੇ। ਤੇ ਉਹਦੇ ਵਿੱਚ VIP ਸਾਰੇ ਰਾਸ਼ਟਰਪਤੀ ਵਿੱਚ ਬੈਠੇ ਹੁੰਦੇ ਨੇ ਸਾਰੇ, ਤੇ ਬਾਹਰ ਦੇ ਮੁਲਕਾਂ 'ਚੋਂ ਆਏ ਹੁੰਦੇ ਰਾਸ਼ਟਰਪਤੀ, ਉਹ ਵੀ ਉੱਥੇ ਪਰੇਡ 'ਚ ਬੈਠੇ ਹੁੰਦੇ ਨੇ, ਵੇਂਹਦੇ ਨੇ। ਇਸ ਤਰ੍ਹਾਂ ਭੰਗੜਾ ਵੀ ਸਾਰਾ ਸਭ ਤੋਂ ਲਾਸਟ 'ਤੇ ਭੰਗੜਾ ਲਾਸਟ ਜਾਂਦਾ ਹੈਗਾ। ਪਹਿਲਾਂ ਅਲਫਾਬੈਟਿਕਲੀ ਆਉਂਦੇ ਸੀ ਤੇ ਫਿਰ ਬਾਅਦ 'ਚ ਭੰਗੜਾ ਲੋਕ, ਕਿਉਂਕਿ ਪੰਜਾਬੀ ਦਿੱਲੀ ਬਹੁਤ ਨੇ, ਉਹ ਕਰੇਜ਼ ਸਿਰਫ ਭੰਗੜਾ ਵੇਖਣ ਦੀ ਹੁੰਦੀ ਸੀ ਤੇ ਉਹਨਾਂ ਇਸ ਭੰਗੜਾ ਥੋੜ੍ਹਾ ਲਾਸਟ ਕਰਤਾ, ਭੰਗੜਾ ਲਾਸਟ ਭੇਜਣਾ।
ਸਰਦਾਰ ਹਰਭਜਨ ਸਿੰਘ ਜੀ, ਮੈਂ ਗੱਲ ਕਰਾਂ ਤੇ ਭਾਰਤ ਤੋਂ ਇਲਾਵਾ ਕਿਹੜੀ ਕਿਹੜੀ ਕੰਟਰੀ ਤੁਸੀਂ ਗਏ ਹੋ, ਜਿੱਥੇ ਆ ਕੰਪੀਟੀਸ਼ਨ ਲੜੇ ਆ ਜਾਂ ਭੰਗੜਾ ਪਰਫਾਰਮ ਕੀਤਾ ਹੈ, ਲੋਕਾਂ ਦਾ, ਬਾਹਰਲੇ ਲੋਕਾਂ ਦਾ ਪਿਆਰ ਮਿਲਿਆ?
ਅਸੀਂ ਪਹਿਲੀ ਟੀਮ ਸਾਡੀ ਜਿਹੜੀ ਆ ਇੰਡੀਆ ਵੱਲੋਂ ਗਈ ਆ, ਉਦੋਂ ਟੀਮ ਇੰਡੀਆ ਵੱਲ ਜਾਣੀ ਆ, ਪੰਜਾਬ ਵੱਲ ਜਾਣੀ ਨਹੀਂ। ਤੇ ਹੈ ਇਹ ਵੱਖਰੀ ਗੱਲ। ਤੇ ਪਹਿਲਾਂ ਅਸੀਂ ਗਏ ਹਾਂ 1971 ਚ ਅਲਜੀਰੀਆ। ਅਲਜੀਰੀਆ ਤੋਂ ਸਾਡੇ ਪੰਜ ਛੇ ਸ਼ੋਅ ਸਨ ਉੱਥੇ। ਉਹ ਤੋਂ ਬਾਅਦ ਇੱਕ ਟਿਊਨੀਸ਼ੀਆ ਮੁਲਕ ਹੈ, ਉਹ ਨੇੜੇ ਮਿਡਲ ਈਸਟ। ਟਿਊਨੀਸ਼ੀਆ ਦਾ ਇੱਕ ਸ਼ਹਿਰ ਹੈ ਛੋਟਾ ਟਿਊਨਿਸ਼, ਉੱਥੇ ਵਰਲਡ ਕੰਪੀਟੀਸ਼ਨ ਹੋਇਆ। ਵਰਲਡ ਕੰਪੀਟੀਸ਼ਨ 'ਚ ਸਾਨੂੰ ਪੰਜਾਬ ਨੂੰ ਮੌਕਾ ਮਿਲਿਆ ਜਾਣ ਦਾ ਉੱਥੇ। ਉੱਥੇ ਟਾਈਮ ਸੀ, ਸਟੇਜ ਦਾ ਟਾਈਮ ਘੱਟ ਤੋਂ ਘੱਟ ਅੱਧਾ ਘੰਟਾ, 30 ਮਿੰਟ ਤੇ ਵੱਧ ਤੋਂ ਵੱਧ 40 ਮਿੰਟ, ਇਹ ਸਟੇਜ ਟਾਈਮ ਸੀਗਾ। ਤੇ ਭੰਗੜਾ ਤੁਹਾਨੂੰ ਪਤਾ 8-7 ਮਿੰਟ ਤੋਂ 10 ਮਿੰਟ ਤੋਂ ਵੱਧ ਪੈਂਦਾ ਨਹੀਂ ਗਾ। ਫਿਰ ਭੰਗੜਾ ਅਸੀਂ ਉੱਥੇ 32 ਮਿੰਟ ਭੰਗੜਾ ਪਾਇਆ। ਉਹ ਚਾਲਾਂ ਅਸੀਂ ਕੀਤੀਆਂ, ਥੋੜ੍ਹਾ ਭੰਗੜਾ ਲੰਮਾ ਕਰਨ ਵਾਸਤੇ ਤਿੰਨ ਚਾਲਾਂ ਕੀਤੀਆਂ, ਇੱਕ ਵਿਚਕਾਰੋਂ ਬਹਿ ਕੇ, ਸੱਜੇ ਬੰਨੇ ਤੇ ਖੱਬੇ ਬੰਨੇ, ਤੇ ਫਿਰ ਸ਼ੁਰੂ ਕਰਕੇ 32 ਮਿੰਟ ਭੰਗੜਾ ਪਾਇਆ ਉੱਥੇ। ਤੇ ਉਹ ਉੱਥੋਂ ਦਾ ਫਿਰ ਨੱਚ ਕੇ ਵਾਪਸ ਆ ਰਹੇ ਸਾਂ ਤੇ ਸਾਨੂੰ ਉਹਨੂੰ ਕਿਹਾ ਉਹਨਾਂ ਨੇ, ਉਹ ਬਾਦਸ਼ਾਹ ਨੇ, ਮੁਲਕ ਦੇ ਬਾਦਸ਼ਾਹ ਨੇ, ਵੀ ਮਰਦ ਮਰਦਾਂ ਵਾਂਗੂ ਨੱਚਦੇ ਮੈਂ ਪਹਿਲੀ ਵਾਰ ਵੇਖਿਆ। ਇੰਨੇ ਵੱਡੇ ਕਮੈਂਟਸ ਅਜੇ ਤੱਕ ਕਿਸੇ ਡਾਂਸ ਹੋਰ ਨਹੀਂ ਮਿਲੇ, ਨਾ ਭੰਗੜੇ ਨੂੰ ਮਿਲੇ ਅਜੇ ਤੱਕ। ਇਹ ਸਾਡੇ ਉਦੋਂ ਭੰਗੜੇ ਦੇ ਇੰਨਾ ਐਕਸ਼ਨ ਸੀ, ਇੰਨੇ ਥ੍ਰਿਲ ਸੀ ਇਹਦੇ 'ਚ, ਇੰਨਾ ਜੋਸ਼ ਸੀਗਾ ਤੇ ਇਹ ਐਕਸ਼ਨ, ਇਹ ਕਮੈਂਟਸ ਸਾਨੂੰ ਮਿਲੇ ਉੱਥੇ।
ਮਾਸਟਰ ਜੀ, ਆਹ ਘੁੰਗਰੂ ਸਪੈਸ਼ਲ ਮੈਂ ਦਰਸ਼ਕਾਂ ਨੂੰ ਵਿਖਾਉਣਾ ਚਾਹਾਂਗਾ, ਬੜੇ ਮੋਟੇ ਘੁੰਗਰੂ ਆ। ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ ਕਿ ਇਹ ਪੈਰਾਂ 'ਚ ਪਾ ਕੇ ਤੇ ਤੁਸੀਂ ਭੰਗੜਾ ਪਾਉਂਦੇ ਰਹੇ ਹੋ, ਜਿੰਨੇ ਗੱਭਰੂ ਨੱਚਦੇ ਰਹੇ ਆ। ਇਹ ਬੜੇ ਮੋਟੇ ਘੁੰਗਰੂ ਆ, ਇਹਨਾਂ ਬਾਰੇ ਦੱਸੋ, ਥੋੜ੍ਹੀ ਜਾਣਕਾਰੀ ਦਿਓ। ਹੁਣ ਤੇ ਜਿਹੜੇ ਮੁੰਡੇ ਇਹ ਘੁੰਗਰੂ ਬੰਨ੍ਹਦੇ ਆ, ਉਹ ਛੋਟੇ ਛੋਟੇ, ਜਿਹਨੂੰ ਅਸੀਂ ਘੁੰਗਰੀਆਂ ਕਹਿ ਦਿੰਦੇ ਆ, ਉਹ ਪਾ ਕੇ ਨੱਚਦੇ ਆ। ਇਹ ਘੁੰਗਰੂਆਂ ਦੀ ਥੋੜ੍ਹੀ ਜਾਣਕਾਰੀ ਦੇ ਦਈਏ, ਇਹਨਾਂ ਦਾ ਖੜਾਕ ਵੀ ਕਾਫੀ ਹੈ, ਇਹਨਾਂ ਬਾਰੇ ਜਾਣਕਾਰੀ ਦਈਏ ਥੋੜ੍ਹੀ।
ਇਹ ਘੁੰਗਰੂ ਨੇ ਬਲਦਾਂ ਦੀਆਂ ਮੇਲਾਂ ਨੇ, ਬਲਦਾਂ ਦੇ ਗਲਾਂ 'ਚ ਪਾਉਣ ਵਾਲੀਆਂ। ਤੇ ਸਿਰਫ ਇਹ ਸ਼ੋਅ ਵਾਸਤੇ, ਇਹ ਖੜਾਕ ਵਾਸਤੇ, ਇਹਦਾ ਢੋਲ ਦਾ ਡਗਾ, ਇਹ ਜੋ ਪੈਰੋਂ ਲੱਗਦਾ, ਇਹ ਪਾ ਕੇ ਤੁਹਾਨੂੰ ਪਤਾ ਵੀ ਜਿਹੜੇ ਘੁੰਗਰੂ ਭਾਰੇ ਨੇ, ਇਹਨਾਂ ਤੇਜ਼ ਨੱਚਿਆ ਨਹੀਂ ਜਾ ਸਕਦਾ। ਇਹ ਫਿਰ ਗਿੱਟੇ ਬਣਦੇ ਨੇ ਤੇ ਗਿੱਟਿਆਂ ਉੱਤੇ ਕੱਪੜਾ ਬੰਨ੍ਹਣਾ ਪੈਂਦਾ ਮੋਟਾ, ਉੱਤੇ ਇਹ ਹਮੇਲ ਬੰਨ੍ਹਣੀ ਪੈਂਦੀ ਸੀ, ਹਮੇਲ ਕਹਿੰਦੇ ਇਹਨੂੰ, ਹਮੇਲ। ਉਹ 'ਤੇ ਬੰਨ੍ਹ ਕੇ ਤੇ ਫਿਰ ਹੌਲੀ ਹੌਲੀ ਭੰਗੜਾ ਪਾਉਂਦਾ ਰਿਹਾ। ਜੋ ਹੌਲੀ ਹੌਲੀ ਰਿਦਮ 'ਚ ਜਾਣਾ, ਹੌਲੀ ਢੋਲ ਵੱਜਣਾ, ਉਹ ਆਪਣਾ ਮਜ਼ਾ ਸੀਗਾ। ਤੇ ਇਹ ਹੁਣ ਤੇ ਨਿੱਕੇ ਜਿਹੇ ਸਟੇਜ 'ਤੇ ਘੁੰਗਰੀ ਰਹਿ ਗਈਆਂ, 8-10 ਮਿੰਟ ਤੇ ਭੰਗੜਾ ਹੁੰਦਾ, ਅੱਗ ਲੱਗੀ ਹੁੰਦੀ ਸਟੇਜ 'ਤੇ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਇਹ ਆ। ਇਹ ਭੰਗੜਾ ਪਾ ਕੇ ਨੱਚਿਆ ਜਾ ਸਕਦਾ, ਉਹ ਜਿਸ ਸਟੇਜ 'ਤੇ ਭੰਗੜਾ ਤੇਜ਼ ਹੋ ਗਿਆ, ਭੰਗੜਾ ਬਹੁਤ ਤੇਜ਼ ਹੋ ਗਿਆ ਹੁਣ।
ਮਾਸਟਰ ਜੀ, ਜੇ ਮੈਂ 87 ਸਾਲ ਪਹਿਲਾਂ ਦੀ ਗੱਲ ਕਰਾਂ, ਕੁਝ ਲੋਕ ਜਾਂ ਪਰਿਵਾਰਕ ਮੈਂਬਰ ਜਾਂ ਸਾਡੇ ਸਮਾਜ ਚੋਂ ਕਹਿ ਦਈਏ, ਹੁਣ ਵੀ ਕਈ ਵਿਰੋਧ ਕਰਦੇ ਆ ਕਿ ਜਦੋਂ ਕੋਈ ਨੱਚਦਾ, ਕੋਈ ਗਾਉਂਦਾ, ਲੋਕ ਉਹਨੂੰ ਨਹੀਂ ਚੰਗਾ ਸਮਝਦੇ। ਕੀ ਤੁਹਾਡੇ ਟਾਈਮ ਤੇ ਵੀ ਕਿਸੇ ਵੱਲੋਂ ਵਿਰੋਧ ਹੋਇਆ ਭੰਗੜੇ ਦਾ ਕਿ ਭੰਗੜਾ ਕੋਈ ਚੰਗੀ ਚੀਜ਼ ਨਹੀਂ, ਇਹਨੂੰ ਨਹੀਂ ਪਾਉਣਾ ਚਾਹੀਦਾ?
ਬਿਲਕੁਲ ਹੋਇਆ, ਬਿਲਕੁਲ ਹੋਇਆ, ਉਦੋਂ ਵੀ ਹੋਇਆ। ਲੋਕੀ ਉਦੋਂ ਵੀ ਵਿਰੋਧ ਕਰਦੇ ਸਨ, ਲੋਕੀ ਹੁਣ ਵੀ ਕਈ ਕਰਦੇ ਆ ਵਿਰੋਧ। ਇਹ ਕਿਹੜਾ ਕੰਮ ਹੈ? ਹੋਰ ਗੇਮਾਂ ਬਥੇਰੀਆਂ, ਉਹ ਕਰੋ, ਇਹ ਕਿਹੜਾ ਕੰਮ ਹੈ? ਉਦੋਂ ਬੜਾ ਸੀਗਾ, ਉਹ ਫਿਰ ਭੰਗੜਾ ਚੰਗੇ ਘਰਾਂ ਚੋਂ ਮੁੱਕ ਵੀ ਗਿਆ ਸੀ ਉਦੋਂ। ਕੁਛ ਆਮ ਜਿਹੜੇ ਅਦਰ OR ਨਾ, ਅਦਰ ਰੈਂਕਸ ਜਿਹੜੇ OR ਕਹਿੰਦੇ, ਅਦਰ ਰੈਂਕਸ ਨੂੰ ਆਰਮੀ 'ਚ ਕਹਿੰਦੇ ਆ, ਜਿਹੜੇ ਉਹ ਦੂਜੀਆਂ ਜਾਤਾਂ ਸਨ ਥੋੜ੍ਹੇ ਥੋੜ੍ਹੇ, ਉਹਨਾਂ 'ਚ ਭੰਗੜਾ ਰਹਿ ਗਿਆ। ਜਾਂ ਉਹ ਲੋਕ ਜਿਨ੍ਹਾਂ ਉਸ ਹੁਕਮ ਨੂੰ ਮੰਨਿਆ ਨਹੀਂ ਗਾ, ਉਹ ਭੰਗੜਾ ਪਾਉਂਦੇ ਰਹੇ।
ਫਿਰ ਸਰਦਾਰ ਹਰਭਜਨ ਸਿੰਘ ਜੀ, ਉਸ ਟਾਈਮ ਤੇ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਸੀ, ਹੁਣ ਤੇ ਜਿਹੜੇ ਮੁੰਡੇ ਵੇਖੇ ਆ, ਕੁੜੀਆਂ ਵੇਖੀਆਂ, ਗਿੱਧਾ ਭੰਗੜਾ ਪਾਉਂਦੇ, ਵੱਖਰੇ ਵੱਖਰੇ ਗੀਤ ਲਾ ਲੈਂਦੇ, ਚਾਹੇ ਲੋਕ ਗੀਤ ਹੋਣ, ਚਾਹੇ ਜਿਹੜੇ ਗਾਣੇ ਚੱਲਦੇ ਆ, ਚਾਹੇ ਢੋਲ ਵਾਲਾ ਹੋਵੇ, ਉਦੋਂ ਫਿਰ ਪ੍ਰੈਕਟਿਸ ਢੋਲੀ ਨਾਲ ਹੁੰਦੀ ਸੀ ਕਿ ਜਾਂ ਤੁਸੀਂ ਆਪ ਹੀ ਪ੍ਰੈਕਟਿਸ ਕਰਦੇ ਸੀ?
ਢੋਲੀ, ਬਿਲਕੁਲ ਢੋਲੀ, ਢੋਲੀ ਬਿਲਕੁਲ ਨਾਲ ਹੁੰਦੇ ਸਨ, ਢੋਲੀਆਂ ਬਗੈਰ ਚੱਲਦੀ ਨਹੀਂ ਸੀ ਗੱਲ। ਤੇ ਉਦੋਂ ਬੋਲੀਆਂ ਪੈਂਦੀਆਂ ਸੀ, ਜੱਗਾ ਟਾਈਪ ਬੋਲੀਆਂ, ਤੇ ਜਾਂ ਲੱਗਦੀਆਂ ਸੱਦਾਂ, ਸੱਦਾਂ ਲੱਗਦੀਆਂ ਸਨ, ਤੇ ਸੱਦਾਂ ਨਾਲ ਇੱਕ ਬੰਦੇ ਸੱਦ ਲਾਉਣੀ ਤੇ ਬਾਕੀਆਂ ਨੇ ਸੁਣਨਾ। ਜਦੋਂ ਸੱਦ ਮੁੱਕਣੀ, ਉਹਨੇ ਢੋਲ ਵੱਲ ਡਗਾ ਮਾਰਨਾ ਤੇ ਫਿਰ ਜੰਪ ਮਾਰਨਾ, ਫਿਰ ਦੂਜੀ ਸੱਦ ਸ਼ੁਰੂ ਕਰ ਦੇਣੀ। ਇਸ ਤਰ੍ਹਾਂ ਸੱਦਾਂ ਲਾਉਂਦੇ, ਸੱਦਾਂ ਲਾਉਣ ਬੰਦੇ ਦੋ ਤਿੰਨ ਹੁੰਦੇ ਸਨ, ਜਿਹੜੇ ਪੱਕੇ ਰੱਖੇ ਸਨ, ਉਹ ਸੱਦ ਕਹਿੰਦੇ ਆ। ਹੁਣ ਹੈ ਨਹੀਂ ਉਹ। ਹੁਣ ਤੇ ਮੁਖੜੇ ਗੀਤਾਂ ਤੇ ਉਹ ਗਾਏ ਜਾਂਦੇ ਨੇ, ਫੋਕ ਵੀ ਨਹੀਂ ਹੈ ਨਹੀਂ। ਤੇ ਕਿਤੇ ਫੋਕ ਕਿਤੇ ਹੈਗੇ, ਕਿਤੇ ਦੋ ਤੁਕੀਆਂ ਬੋਲੀਆਂ ਸਨ ਉਦੋਂ, ਹੁਣ ਲੰਬੀਆਂ ਬੋਲੀਆਂ ਪੈਂਦੀਆਂ ਨੇ, ਉਹ ਦੋ ਤੁਕੀਆਂ ਬੋਲੀਆਂ ਸਨ।
ਤੇ ਜੇ ਮੈਂ ਗੱਲ ਕਰਾਂ ਪੰਜਾਬ ਦੀ, ਮਾਝਾ, ਮਾਲਵਾ, ਦੁਆਬਾ ਜਾਂ ਲਹਿੰਦਾ ਪੰਜਾਬ, ਚੜ੍ਹਦੇ ਪੰਜਾਬ ਦੀ ਗੱਲ ਕਰਾਂ, ਵੱਖਰੇ ਵੱਖਰੇ ਫੀਲਡ, ਵੱਖਰੇ ਵੱਖਰੇ ਖੇਤਰ ਜਿਹੜੇ ਨੇ, ਇੱਥੇ ਭੰਗੜਾ ਕੋਈ ਵੱਖਰੇ ਵੱਖਰੇ ਸਟਾਈਲ 'ਚ ਪਾਇਆ ਜਾਂਦਾ?
ਹਾਂਜੀ, ਜਿਹੜਾ ਭੰਗੜਾ ਚੰਗਾ ਪਾਉਂਦਾ ਨਾ, ਪਿੰਡ 'ਚ ਕੋਈ ਬੰਦਾ ਆਖਣਾ, "ਯਾਰ, ਇਹੋ ਜਿਹਾ ਪਾਓ।" ਉਹ ਪਰਟੀਕੂਲਰ ਗੱਲ ਨਹੀਂ ਕੋਈ, ਜਿਹੜਾ ਬੰਦਾ, ਯਾਰ, ਉਹ ਭੰਗੜਾ ਬੜਾ ਵਧੀਆ ਪਾਉਂਦਾ ਜੀ, ਸਾਰੇ ਲੋਕਾਂ ਰੀਸ ਕਰਨ ਲੱਗ ਪੈਣਾ।
ਜਿੱਦਾਂ ਮੈਂ ਗੱਲ ਕਰਾਂ ਝੂਮਰ ਕਿਸੇ ਵੱਖਰੇ ਖੇਤਰ
ਝੂਮਰ ਇੱਕ ਵੱਖਰਾ, ਉਹ ਡਾਂਸ ਵੱਖਰਾ।
ਝੁੰਮਰ ਆ, ਸੰਮੀ ਆ, ਬਾਗੀ ਆ, ਲੁੱਡੀ ਆ, ਭੰਗੜਾ ਵਾ, ਗਿੱਧਾ ਵਾ, ਮਲਵਈ ਗਿੱਧਾ, ਉਹ ਡਾਂਸ ਭੰਗੜੇ ਵੱਖਰੇ ਵੱਖਰੇ ਡਾਂਸ, ਉਹਨਾਂ ਦਾ ਏਰੀਆ ਵੱਖਰਾ ਵੱਖਰਾ ਹੁੰਦਾ।
ਕਿੰਨੇ ਕੁ ਨੌਜਵਾਨਾਂ ਨੂੰ ਤੁਸੀਂ ਜੋੜਿਆ, ਭੰਗੜੇ ਨਾਲ ਸਿਖਾਇਆ, ਕਿੰਨੇ ਕੁ ਤੁਹਾਡੇ ਕੋਲ ਸਿੱਖ ਕੇ ਗਏ ਨੇ?
ਚੇਤੇ ਭੁੱਲ ਗਿਆ ਜੀ ਹੁਣ ਤਾਂ ਜੀ, ਕਿੰਨੇ ਜਦੋਂ ਜਦੋਂ ਲੈ ਕੇ ਆ, ਕੋਈ ਨਵੀਆਂ ਟੀਮਾਂ ਮੁੰਡੇ ਆਉਂਦੇ ਜਾਂਦੇ, ਆਉਂਦੇ ਜਾਂਦੇ ਰਹਿੰਦੇ ਨੇ। ਇੱਕ ਹੈ ਵੀ ਉਦੋਂ ਬੋਲੀਆਂ ਜਿਹੜੀਆਂ ਪੈਂਦੀਆਂ ਸਨ ਨਾ, ਹੁਣ ਹੋਰ ਬੋਲੀਆਂ ਹੋਰ ਤਰ੍ਹਾਂ ਦੀਆਂ, ਉਹ ਜਗ੍ਹਾ ਟਾਈਪ ਬੋਲੀਆਂ ਸਨ। ਜਿਵੇਂ ਤੁਸੀਂ ਨੋਟ ਕਰ ਲਿਓ, ਪਹਿਲੀ ਬਰਛੀ ਚੰਨਣ ਨੇ ਮਾਰੀ, ਟਕੂਆ ਕੇਲੇ ਦਾ ਜੇਲਿਆ, ਆਪਣਾ ਜਵਾਈ ਵੱਢ ਕੇ ਕੀ ਲੈ ਲਿਆ। ਇਹ ਬੋਲੀਆਂ ਹਨ। ਮੱਦੋ ਗੋਰੀਆਂ ਚਲਾਰੇ ਟੋਕੇ, ਬੂੜੇ ਡਲੀ ਛਵੀ ਲਿਸ਼ਕੇ ਪੂਰਨਾ, ਨਾਈਆਂ ਨੇ ਵੱਢ ਸੁੱਟਿਆ ਜੱਗਾ ਸੂਰਮਾ। ਇਹ ਬੋਲੀਆਂ ਪਾਉਂਦੀਆਂ ਹਨ। ਨਾਲ ਨੱਚਦੇ ਰਹਿਣਾ, ਨਾਲ ਬੋਲੀਆਂ ਹੌਲੀ ਹੌਲੀ।
ਹਰਭਜਨ ਸਿੰਘ ਜੀ, ਕੋਈ ਤੁਹਾਡਾ ਸ਼ਾਗਿਰਦ ਜਿਹਨੇ ਤੁਹਾਡੇ ਕੋਲ ਭੰਗੜਾ ਸਿੱਖਿਆ ਹੋਏ, ਜਾਂ ਕੋਈ ਪੰਜਾਬੀ ਨਾਮਵਰ ਗਾਇਕ ਜਦੋਂ ਕਿ ਇੱਧਰ ਪਰਫੋਰਮ ਕਰਨ ਆਉਂਦਾ, ਜਾਂ ਕੋਈ ਰਾਈਟਰ ਜਾਂ ਕੋਈ ਵੀ ਨਾਮਵਰ ਹਸਤੀ ਕਦੀ ਮਿਲਣ ਆਉਂਦੇ ਆ ਹੁਣ ਵੀ ਕਿ ਤੁਹਾਡੇ ਨਾਲ ਆ ਕੇ ਸੰਗਤ ਕਰੀਏ, ਤੁਹਾਡੇ ਕੋਲ ਪੁਰਾਣੀਆਂ ਯਾਦਾਂ ਕੁਝ ਲਈਏ, ਇੱਕ ਤਜਰਬਾ ਲਈਏ ਜ਼ਿੰਦਗੀ ਦਾ?
ਪਹਿਲੀ ਗੱਲ ਤਾਂ ਸਾਡੇ ਨਾਲ ਤਾਂ ਰਹੇ ਹੀ ਨਹੀਂ। ਜਿਹੜੇ ਸਾਡੇ ਸਿੱਖਦੇ ਸਕਦੇ ਰਹੇ ਨੇ, ਉਹ ਵਕਤੀ ਤੌਰ 'ਤੇ ਖੇਡਦੇ ਖੇਡਦੇ ਆ, ਉਹ ਵੀ ਖੌਰੇ ਕਿਸ ਸ਼ੌਕ ਨੂੰ ਕਾਲਜਾਂ 'ਚ ਜਾਂ ਯੂਨੀਵਰਸਿਟੀਆਂ 'ਚ ਭੰਗੜਾ ਪਾਉਂਦੇ ਰਹੇ ਨੇ।
ਤੁਸੀਂ ਦੱਸ ਰਹੇ ਨਾ ਪੰਮੀ ਬਾਈ ਪੰਜਾਬੀ ਜਿਹੜਾ ਗਾਇਕ।
ਪੰਜਾਬ ਪੰਮੀ ਬਾਈ ਤਾਂ ਬਹੁਤ ਵਧੀਆ ਮੁੰਡਾ ਰਿਹਾ। ਮੈਂ ਜਦੋਂ ਏਸ਼ੀਅਨ ਗੇਮਾਂ ਹੋਈਆਂ ਨੇ, ਏਸ਼ੀਅਨ ਗੇਮ 'ਚ ਅਸੀਂ ਕੋਚ ਸਾਂ ਮੈਂ, ਉਹ ਤਾਂ ਪੰਮੀ ਬਾਈ ਮੇਰਾ ਕੋਚ ਸੀ, 25 ਕੋਚ ਸਾਂ। ਹੁਣ ਤੁਸੀਂ ਵੇਖੋ ਏਸ਼ੀਅਨ ਗੇਮ, ਤੁਹਾਡੀ ਗੱਲ ਪਹਿਲਾਂ ਰਹਿ ਗਈ ਗੱਲ ਕਰਨ ਵਾਲੀ ਹੈ। ਏਸ਼ੀਅਨ ਗੇਮਾਂ 'ਚ 500 ਮੁੰਡਾ ਸੀ ਭੰਗੜੇ ਵਾਲਾ ਅਤੇ 400 ਮੁੰਡਾ ਜਿਹੜਾ ਸਟੇਜ 'ਤੇ ਸੀਗਾ। ਫੁੱਟਬਾਲ ਦੀ ਗਰਾਊਂਡ ਜਿਹੜੀ ਸੀ ਨਾ, ਉਹ ਸਟੇਜ ਸੀ ਅਤੇ ਉਹਦੇ ਵਿੱਚ ਇਹ ਨਹੀਂ ਵੀ ਉਹਦੇ ਵਿੱਚ 8-9 ਟੀਮਾਂ ਬਣੀਆਂ ਅਤੇ ਵੱਖਰੇ ਵੱਖਰੇ ਤਰ੍ਹਾਂ ਰਿਦਮ ਇੱਕੋ ਹੀ ਆ, ਢੋਲ ਇੱਕੋ ਹੀ ਆ। ਉਹ 'ਚ ਕਈ ਮੁਸੀਬਤਾਂ ਆਈਆਂ ਵੀ ਜਦੋਂ ਆਵਾਜ਼ ਜਿਹੜੀ ਆ ਉਦੋਂ ਟਰੈਵਲ ਕਰਦੀ ਆ ਨਾ, ਜਿਹੜੀ ਅੱਜ ਨੇੜੇ ਮਾਈਕ 'ਤੇ ਹੋਏਗੀ ਉਹਨੂੰ ਛੇਤੀ ਆਵਾਜ਼ ਮਿਲੇਗੀ, ਜਿਹੜਾ ਉਹ ਦੂਜੀ ਗੁੱਠੇ ਆ ਉਹਨੂੰ ਆਵਾਜ਼ ਲੇਟ ਜਾਊਗੀ। ਉਹ ਫਿਰ ਭੰਗੜਾ ਆਪਾਂ ਕੰਬੀਨੇਸ਼ਨ ਬਣਦਾ ਨਹੀਂ ਸੀ। ਆਹ ਐਕਸ਼ਨ ਪਹਿਲਾਂ ਆ ਗਿਆ, ਉਹ ਐਕਸ਼ਨ ਬਾਕੀ ਦਾ ਉਹ ਨਾ ਫਿਰ ਇਹ ਅੰਡਰ ਆਰਮੀ ਸ਼ੋਅ ਸੀ। Lieutenant General Narinder Singh all over incharge ਉਹ ਸੀਗਾ। ਉਹਨਾਂ ਫਿਰ ਐਸੀ ਸਕੀਮ ਬਣਾਈ ਕਿ ਜਿਹੜਾ ਰਿਦਮ ਸਾਊਂਡ ਐਸੀ ਸਿਸਟਮ ਬਣਾਈ, ਪਰ ਸਾਊਂਡ ਸਾਡੀ ਇੱਕੋ ਜਿਹੀ ਜਾਵੇ। ਇਹ ਮੁਸੀਬਤਾਂ ਆਈਆਂ ਉਹਦੇ ਵਿੱਚ, ਪਰ ਉਹ ਝੱਲ ਲਈਆਂ ਸਾਰੀਆਂ ਇਕੱਠ ਕਰਕੇ, ਪਰਫਾਰਮੈਂਸ ਵਧੀਆ ਹੋਈ ਉਹ।
ਮਾਸਟਰ ਜੀ, ਜੇ ਮੈਂ ਗੱਲ ਕਰਾਂ ਇੱਕ ਵੱਡੀ, ਹੁਣ ਜਦੋਂ ਭੰਗੜਾ ਵੇਖੀਦਾ, ਮੈਂ ਵੀ ਭੰਗੜੇ ਨੂੰ ਕਾਫੀ ਵਾਚ ਕਰਦਾ ਕਲੋਜ਼ ਤੋਂ, ਜਿਹੜਾ ਸੱਜੇ ਪਾਸੇ ਅੱਗੇ ਮੁੰਡਾ ਹੁੰਦਾ ਉਹ ਹਮੇਸ਼ਾ ਲੀਡ ਕਰਦਾ, ਉਹਨੂੰ ਵੇਖ ਕੇ ਸਾਰੇ ਜਣੇ ਸਟੈਪ ਚੇਂਜ ਕਰਦੇ ਆ। ਕੀ ਜਦੋਂ ਤੁਹਾਡਾ ਭੰਗੜਾ ਉਸ ਟਾਈਮ 'ਤੇ ਪਾਇਆ ਜਾਂਦਾ ਸੀ 80 ਸਾਲ ਪਹਿਲਾਂ, ਉਦੋਂ ਵੀ ਕੋਈ ਇਸ ਤਰ੍ਹਾਂ ਦੀ ਹੁੰਦੀ ਸੀ ਕੋਈ ਸੈਟਿੰਗ ਜਾਂ ਕੋਈ ਫਰਕ ਹੁੰਦਾ ਸੀ?
ਨਹੀਂ, ਸੈਟਿੰਗ ਤਾਂ ਫਿਰ ਹੁੰਦੀ ਆ ਵਿੱਚ। ਪਹਿਲਾਂ ਐਕਸ਼ਨ ਰਿਹਰਸਲ ਕਰਨੀ ਆ ਉਹਦਾ ਆਖਣਾ ਵੀ ਆਹ ਐਕਸ਼ਨ ਤੋਂ ਬਾਅਦ ਆਹ ਐਕਸ਼ਨ, ਆਹ ਐਕਸ਼ਨ, ਆਹ ਐਕਸ਼ਨ ਇੱਦਾਂ ਕਰਨਾ।
ਇੱਕ ਇੱਕ ਮੁੰਡਾ ਲੀਡ ਕਰਦਾ।
ਇੱਕ ਮੁੰਡਾ ਲੀਡ ਕਰਦਾ ਤੇ ਉਹਦੇ ਨਾਲ ਬਾਕੀ ਸਾਰੇ ਕਰਦੇ ਨੇ। ਇਹ ਉਦੋਂ ਵੀ ਸੀਗਾ, ਕਿਉਂਕਿ ਇਕੱਲਾ ਇਕੱਲਾ ਮੈਂ ਕਰ ਨਹੀਂ ਸਕਦਾ, ਮੈਂ ਕੁਛ ਹੋਰ ਕਰੀ ਜਾਵਾਂ, ਤੁਸੀਂ ਹੋਰ ਕਰੀ ਜਾਓ, ਕੋਈ ਹੋਰ ਕਰੀ ਜਾਓ। ਇਹ ਟੀਮ ਵਰਕ ਹੈ। ਟੀਮ ਨਾਲ ਜੋ ਕਰਨਾ ਉਹੀ ਕਰਨਾ।
ਲਾਸਟ ਵਿੱਚ ਆਪਣੇ ਪੂਰੇ ਜ਼ਿੰਦਗੀ ਦੇ ਤਜਰਬੇ ਤੋਂ ਨੌਜਵਾਨ ਪੀੜ੍ਹੀ ਨੂੰ, ਖਾਸ ਕਰਕੇ ਜਿਹੜੇ ਭੰਗੜੇ ਨੂੰ ਪਿਆਰ ਕਰਦੇ ਆ, ਤੁਹਾਨੂੰ ਕਾਫੀ ਜਾਣੇ ਸੁਣਨਗੇ, ਕਾਫੀ ਜਾਣੇ ਇਸ ਫੀਲਡ 'ਚ ਪਹਿਲਾਂ ਹੋਣਗੇ, ਆਉਣਾ ਚਾਹੁਣਗੇ, ਉਹਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਸਾਰੀ ਜ਼ਿੰਦਗੀ ਦੇ ਇਸ ਵੱਡੇ ਤਜਰਬੇ ਤੋਂ?
ਬੇਨਤੀ ਕਰਾਂਗਾ ਇੱਕ ਉਹਨਾਂ ਨੂੰ ਵੀ ਆਪਣੇ ਸੱਭਿਆਚਾਰ ਨਾਲ ਟੁੱਟੋ ਨਾ, ਆਪਣੇ ਸੱਭਿਆਚਾਰ ਨਾਲ ਜੁੜੇ ਰਹੋ ਤੇ ਸੱਭਿਆਚਾਰ ਨੂੰ ਸੱਭਿਆਚਾਰ ਰਹਿਣ ਦਿਓ, ਅਸੱਭਿਆਚਾਰ ਨਾ ਬਣਾਓ।
ਜਿਹੜੇ ਲੋਕ ਨਸ਼ੇ ਕਰਦੇ?
ਇਹ ਤੇ ਬਿਮਾਰੀ ਤਗੜੀ, ਕੋਹੜ ਪੈ ਗਿਆ ਇੱਕ। ਇਹ ਤੇ ਕੋਹੜ ਪੈ ਗਿਆ, ਖਾਸ ਕਰ ਚਿੱਟਾ ਜਿਹੜਾ, ਇਹ ਤੇ ਕੋਹੜ ਪੈ ਗਿਆ। ਇਹ ਬਾਜੋ ਜੇ ਬੱਚੇ ਜਾਂਦੇ ਤੇ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਆ ਵੀ ਜ਼ਿੰਦਗੀ ਦਾ ਨਸ਼ਾ ਜਿਹੜਾ ਨਾ, ਉਹ ਵੱਖਰਾ ਰੱਖਿਆ। ਖੂਬਸੂਰਤ ਜ਼ਿੰਦਗੀ ਖੂਬਸੂਰਤ ਹੈ, ਖੂਬਸੂਰਤ ਨਸ਼ਾ ਆਪਣਾ ਆ, ਉਹ ਮਾਣੋ, ਨਸ਼ਿਆਂ 'ਚ ਨਾ ਪਾਓ, ਕਦੀ ਨਸ਼ਿਆਂ ਦੇ ਵਿੱਚ ਨਾ ਪਾਓ ਵੀ ਅਸੀਂ ਨਸ਼ਾ ਪੀ ਕੇ ਕਰਾਂ। ਫਰਜ਼ ਕਰੋ ਤੁਸੀਂ ਕੋਈ ਟੀਕਾ ਲਾ ਕੇ ਸਟੇਜ ਚੜ੍ਹ ਜਾਂਦੇ ਹੋ, ਤੋਂ ਬਾਅਦ, ਉਹ ਤੋਂ ਬਾਅਦ ਜਵਾਨੀ ਖਤਮ ਹੋ ਗਈ ਨਾ ਤੁਹਾਡੀ। ਕਿੰਨੇ ਚਿਰ ਟੀਕਾ ਲਾਓਗੇ? ਟੀਕੇ ਕਿੰਨੇ ਚਿਰ ਲਾਓਗੇ ਤੁਸੀਂ? ਐਸੇ ਤੁਹਾਡੇ ਵਿਆਹ ਹੋਣੇ ਨੇ, ਫਿਰ ਤੁਹਾਡੇ ਬੱਚੇ ਹੋਣੇ ਨੇ, ਫਿਰ ਤੁਸੀਂ ਦਾਦੇ ਬਾਬੇ ਬਣਨਾ, ਕਦੋਂ ਬਣੋਗੇ ਤੁਸੀਂ? ਜੇ ਨਸ਼ੇ ਕਿੱਦਾਂ 'ਚ ਖਾਓਗੇ, ਤੇ ਤੁਹਾਡੇ ਬੱਚੇ ਕੀ ਕਰਨਗੇ? ਬਚਾਓ ਆਪਣੀ ਨੂੰ ਬਚਾਓ। ਇਹ ਤੁਹਾਡੀ ਨਹੀਂ, ਜਵਾਨੀ ਤੁਹਾਡੀ ਨਹੀਂ ਹੈ, ਇਹਦਾ ਵਾਰਸ ਪੰਜਾਬ ਹੈ। ਇਹ ਪੰਜਾਬ ਦੇ ਲੋਕ ਨੇ ਤਾਂ ਪੰਜਾਬੀ ਤਾਂ ਚਾਹੁੰਦੇ ਨੇ ਪੰਜਾਬੀ ਪੰਜਾਬੀਆਂ ਕੋਲ ਰਹੀਏ। ਐਸੇ ਵਰਲਡ ਸੰਸਾਰ ਦੇ ਵਿੱਚ ਜੋ ਤੁਹਾਡੀ ਗੇਮਾਂ ਤੁਹਾਡੇ ਕੋਲ ਹੈਗੀਆਂ ਨੇ, ਬਚਾਓ ਇਹਨਾਂ ਨੂੰ। ਕਿੱਥੇ ਗੇਮਾਂ ਤੁਹਾਡੀ ਚੱਲ ਗਈਆਂ, ਕਿੱਥੇ ਤੁਹਾਡੇ ਘੋਲ ਚੱਲ ਗਏ, ਕਿੱਥੇ ਤੁਹਾਡੀ ਥਰੋਆਂ ਚੱਲ ਗਈਆਂ। ਹੁਣ ਹਾਕੀ ਫੇਰ ਚੜ੍ਹੀ ਆ, ਸਟੇਜ ਚੜ੍ਹੀ ਆ ਫਿਰ। ਬਚਾਓ, ਇਸ ਤਰ੍ਹਾਂ ਗੇਮਾਂ ਹੋਰ ਵੀ ਬੜੀਆਂ ਨੇ। ਤੁਹਾਡੀ ਕਬੱਡੀ ਦੀ ਆਖਰੀ ਸ਼ਾਨ ਹੁੰਦੀ ਸੀ ਪੰਜਾਬ ਦੀ, ਜੋ ਕਬੱਡੀ ਹੁੰਦੀ ਸੀ, ਕਿੱਥੇ ਮੁੰਡਾ ਕਬੱਡੀ ਲੱਭਦਾ ਕੋਈ? ਪੱਟਾਂ ਤੇ ਮੋਰਨੀਆਂ ਪਾਈਆਂ ਹੁੰਦੀਆਂ, ਸਾਰੇ ਖੂਬਸੂਰਤ ਜਵਾਨ ਨਿਕਲਦੇ ਹਨ। ਕਿੱਥੇ ਨੇ? ਸੁੱਕੇ ਸੁੱਕੇ ਪੱਟ ਤੁਹਾਡੇ ਰਹਿ ਗਏ, ਤੁਹਾਡੀ ਲੱਤਾਂ ਸੁੱਕੇ ਰਹਿ ਗਈਆਂ। ਗੱਭਰੂ ਬਣੋ, ਇਹ ਤੁਹਾਡੀ ਜਵਾਨੀ ਤੁਹਾਡੀ ਨਹੀਂ ਗੀ, ਇਹ ਦੇਸ਼ ਦੀ ਜਵਾਨੀ ਹੈ, ਪੰਜਾਬ ਦੀ ਜਵਾਨੀ ਹੈ। ਮਾਣੋ, ਆਪਣੇ ਮਾਪਿਆਂ ਨੂੰ ਹੌਸਲਾ ਦਿਓ, ਤੁਹਾਡੇ ਮਾਪੇ ਤੁਹਾਡੇ ਤੇ ਫਖਰ ਕਰਨ, ਸਾਡੇ ਬੱਚੇ ਵੱਲ ਵੇਖੋ।
ਤਾਂ ਇਹ ਸੀ ਜੀ ਸਰਦਾਰ ਹਰਭਜਨ ਸਿੰਘ, ਬਟਾਲਾ ਨਜ਼ਦੀਕ ਖੋਖਰ ਫੌਜੀਆਂ ਦੇ ਰਹਿਣ ਵਾਲੇ ਹਨ। 87 ਸਾਲ ਦੀ ਉਮਰ ਹੋ ਚੁੱਕੀ ਹੈ। ਜੋ ਮੈਂ ਪਹਿਲਾਂ ਗੱਲ ਕੀਤੀ ਕਿ ਭੰਗੜੇ ਦੇ ਬਾਬਾ ਬੋਹੜ ਕਿਹਾ ਜਾਵੇ ਤੇ ਇਹ ਗਲਤ ਗੱਲ ਨਹੀਂ ਹੋਏਗੀ। ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੱਤਾ ਹੈ ਕਿ ਆਪਣੀ ਜਵਾਨੀ ਨੂੰ ਸਾਂਭ ਕੇ ਰੱਖੋ, ਚੰਗੇ ਕੰਮਾਂ 'ਚ ਲਾਓ। ਇਹ ਜਵਾਨੀ ਤੁਹਾਡੀ ਨਹੀਂ, ਇਹ ਪੰਜਾਬ ਦੀ ਹੈ, ਦੇਸ਼ ਦੀ ਹੈ, ਉਹਦਾ ਨਾਮ ਬਣਾਓ।